ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਹੁੰਚਿਆ ਬਾਈ ਜੀ ਮੰਡੀ ਧਨੌਲਾ। ਬਹੁਤ ਡਬਲ, ਬਹੁਤ ਵੱਡੀ ਮੱਝ ਬਾਈ ਲੈ ਕੇ ਪਹੁੰਚਿਆ ਹੋਇਆ। ਆਰਡਰ ਊਡਰ ਜਮਾ ਥੱਲੇ ਲੱਗਦਾ ਬਾਈ ਜੀ। ਸਾਰੀ ਧਨੌਲਾ ਮੰਡੀ ਦਾ ਸ਼ਿੰਗਾਰ ਕਹਿ ਸਕਦੇ ਆ। ਬਹੁਤ ਹੀ ਵਧੀਆ ਇਹ ਡਬਲ ਮੱਝ ਆ ਯਾਰ, ਹਨਾ।
ਆਜੋ ਬਾਈ ਨਾਲ ਕਰਦੇ ਆ ਗੱਲਬਾਤ, ਬਣਾ ਕੇ ਲੈ ਕੇ ਦਿੰਦੇ ਆ।
ਜਮਾ ਆਰਡਰ ਥੱਲੇ ਲੱਗਦਾ। ਗੱਲਬਾਤ ਆਪਾਂ ਕਰ ਲੈਂਦੇ ਆ ਬਾਈ ਤੋਂ, ਲੈ ਲੈਂਦੇ ਹਾਂ ਜਾਣਕਾਰੀ ਸਾਰੀ। ਧਰਤੀ ਨਾਲ ਲੱਗਦਾ ਆਰਡਰ ਬਾਈ ਜੀ।
ਇਹਦਾ 20 ਕਿਲੋ ਦਾ ਰਿਕਾਰਡ ਹੈ।
20 ਕਿਲੋ ਰਿਕਾਰਡ।
30 ਕਿਲੋ ਦਾ ਰਿਕਾਰਡ ਆ ਬਾਈ ਜੀ।
ਕਿਵੇਂ ਸੂਏ ਆ?
ਚੌਥੇ ਸੂਏ ਜੀ।
ਚੌਥੇ ਸੂਏ ਆ।
ਚੌਥੇ ਸੂਏ
ਤੇ ਕਿੰਨਾ ਟਾਈਮ ਬਾਕੀ ਰਹਿੰਦਾ?
5-4 ਦਿਨ ਲਊਗੀ ਜੀ।
5-4 ਦਿਨ ਲਊਗੀ। 20 ਕਿਲੋ ਦੇ ਦੂ ਚੌਥੇ ਸੂਏ?
ਹਾਂਜੀ ਹਾਂਜੀ ਹਾਂਜੀ, ਘਰੋਂ ਮੱਝ ਹੈ ਸਾਡੀ, 101% ਗਰੰਟੀ ਹੈ।
ਠੀਕ ਆ। ਕਿਵੇਂ ਜੀ?
101% ਗਰੰਟੀ ਹੈ।
101% ਗਾਰੰਟੀ ਹੈ। ਘਰੇ ਜਿਵੇਂ ਮਰਜ਼ੀ ਡੱਬੇ ਮਾਰ ਕੇ ਲੈ ਜੀ, ਤਸੱਲੀ ਕਰਕੇ, ਹਨਾ।
ਹਾਂਜੀ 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 ਹਾਂਜੀ।
ਠੀਕ ਆ ਬਾਈ, ਕੀ ਮੁੱਲ ਕਰਿਆ ਜੀ?
2.5 ਲੱਖ ਰੁਪਈਆ ਜੀ।
2.5 ਲੱਖ ਰੁਪਇਆ ਮੁੱਲ ਆ। ਮਾਨ
2.5 ਲੱਖ ਮੁੱਲ ਆ, 20 ਲੀਟਰ ਵਾਲੀ ਮੱਝ ਆ ਬਾਈ ਜੀ ਇਹ। 2.5 ਲੱਖ ਮੰਗਦਾ ਬਾਈ, ਬਹੁਤ ਡਬਲ ਮੱਝ ਆ ਵੱਡੀ।
97 781 91। ਮੱਝ ਨਹੀਂ ਜੀ, ਹਾਂਜੀ, ਘਰ ਦੀ।
ਤੇ ਦੇਖੀ ਜਾਓ, ਐਂ ਜੀ ਕਰਦਾ ਜੀ। ਤੋਰ ਦੇ ਕਾਰੀ ਹੋਰ ਤੋਂ ਨਹੀਂ ਮਾੜੀ। ਹਾਥੀ ਵਰਗੀ ਮੱਝ ਆ ਬਾਈ ਜੀ।
ਗਾਰੰਟੀ ਹੈ, ਡੱਬੇ ਮਾਰ ਕੇ ਲੈ ਜਿਓ। ਚੌਥੇ ਸੂਏ ਸੂਈ।
20 ਲੀਟਰ ਬਾਈ ਕਹਿੰਦਾ ਤਸੱਲੀ ਨਾਲ ਘਰੋਂ ਚੋ ਕੇ ਲਿਜਾ ਸਕਦੇ ਹੋ। ਰੇਟ ਜਾਇਜ਼ ਆ, 2.5 ਲੱਖ ਰੇਟ ਕਰਿਆ ਬਾਈ। ਇਹ ਮੰਡੀ ਧਨੌਲਾ ਬਾਈ ਜੀ, ਬਹੁਤ ਵੱਡੀ ਗਿਣਤੀ ਚ ਮਾਲ ਪਹੁੰਚਿਆ ਹੋਇਆ ਇੱਥੇ। ਵੱਡੀ ਗਿਣਤੀ ਚ ਪਸ਼ੂ ਪਹੁੰਚੇ ਹੋਏ ਆ। ਪਸ਼ੂ ਤੇ ਪਸ਼ੂ ਚੜਿਆ ਫਿਰਦਾ, ਮੱਝਾਂ ਤੇ ਮੱਝਾਂ ਬਾਈ ਜੀ। ਮੀਣੀ ਮੱਝ ਲਈ ਫਿਰਦਾ ਬਾਈ। ਇਹ ਮੰਡੀ ਧਨੌਲਾ ਹਰ ਮਹੀਨੇ 11 ਤਰੀਕ ਨੂੰ ਲੱਗਦੀ ਹੈ ਬਾਈ ਜੀ।
ਆ ਇੱਧਰ ਦਾ ਕਰਕੇ ਉਧਰ ਦੀ ਵਗ ਜਾਂਦੇ ਆ।
ਨਾ ਇਹਦੇ ਦਾ ਇਹਨੂੰ ਉਹ ਇੱਕ ਰਹਿ ਗਿਆ ਸਾਡੇ ਪਾਸ।
ਆ ਜਾ ਬਈ। ਉਹਦਾ ਸੌਟ ਬਣਾ ਲਈ ਇੱਕ ਵੱਡੀ ਦਾ ਬਾਈ ਬਣ ਕੇ, ਠੀਕ ਹੈ।